ਉਹ ਹੋਰ ਕਿੰਨਾ ਕੁ ਟਾਈਮ ਲਾਉਣਾ ਤੂੰ ਤਿਆਰ ਹੋਣ ਵਾਸਤੇ? ਕਿੱਟੀ ਪਾਰਟੀ ਤੇ ਤਾਂ ਜਾਣਾ ਸਾਰਾ। 2 ਘੰਟੇ ਹੋ ਗਏ ਤੈਨੂੰ ਤਿਆਰ ਹੁੰਦੀ ਨੂੰ। ਇੰਨਾ ਟਾਈਮ ਤਿਆਰ ਹੋਣ ਨੂੰ ਲਾ ਤਾ। ਮੈਂ ਦੇਖ ਲਾ 5 ਮਿੰਟ 'ਚ ਤਿਆਰ ਹੋ ਕੇ ਬੈਠ ਗਿਆ। ਹੈਂ ਯਾਰ, ਪਤਾ ਨਹੀਂ ਇਹ ਜਨਾਨੀਆਂ ਦੀ ਪਤਾ ਨਹੀਂ ਇੰਨੀ ਤਿਆਰੀ ਲੰਬੀ ਹੁੰਦੀ ਆ। ਕਹਿ ਦਿਓ ਇੱਕ ਵਾਰੀ ਕਿਤੇ ਜਾਣ ਲਈ, ਇਹ ਤਿਆਰੀ ਨਹੀਂ ਇਹਨਾਂ ਦੀ ਮੁੱਕਦੀ। ਇੰਨਾ ਟਾਈਮ ਤਿਆਰ ਹੋਣ ਨੂੰ, ਇੰਨਾ ਟਾਈਮ ਤਿਆਰ ਹੋਣ ਨੂੰ। ਆਹ ਬੰਦਾ ਤਾਂ ਮਾੜਾ ਜਿਹਾ ਮੂੰਹ ਜਿਹਾ ਧੋਤਾ, ਹੈਂ, ਇੱਕ ਪੈਂਟ ਪਾਈ, ਕਮੀਜ਼ ਪਾਈ, ਹੈਂ, ਮੂੰਹ ਪੂੰਝਿਆ ਮਾੜਾ ਜਿਹਾ ਤਾਂ ਚਲੋ ਜੀ ਨਿਖਾਰ ਜਿਹਾ ਆ ਜਾਂਦਾ। ਇਹਨਾਂ ਜਨਾਨੀਆਂ ਨੂੰ ਪਤਾ ਨਹੀਂ ਕੀ ਗੱਲ ਹੈਗੀ ਆ, ਇੰਨਾ ਟਾਈਮ ਤਿਆਰ ਹੋਣ ਨੂੰ ਲਾਉਂਦੀਆਂ ਹੈਗੀਆਂ। ਉਹ ਕਿੱਦਾਂ ਹੁਣ ਹੋਰ ਕਿੰਨਾ ਕੁ ਟਾਈਮ ਲੱਗਣਾ? ਹਲੇ ਅੱਧਾ ਘੰਟਾ ਹੋਰ ਆ। ਓ ਬੱਲੇ, ਓ ਬੱਲੇ। ਓਏ ਉਹ ਮੈਨੂੰ ਉੱਧਰੋਂ ਯਾਰ ਦੋਸਤ ਮੇਰਾ ਫੋਨ 'ਤੇ ਫੋਨ ਖੜਕਾਈ ਜਾਂਦਾ, ਕਹਿੰਦਾ, "ਯਾਰ, ਤੁਸੀਂ ਬੜਾ ਲੇਟ ਹੋ ਗਏ ਆ, ਹੈਂ, ਸਾਰੇ ਜਣੇ ਤਾਂ ਪਹੁੰਚੇ ਹੋਏ ਆ, ਮੈਂ ਤੈਨੂੰ ਉਡੀਕਣ ਡਿਆ ਹੈਗਾ।" ਮੈਂ ਉਹਨੂੰ ਫੋਨ 'ਤੇ ਕਿਹਾ, "ਭਰਾਵਾ, ਹੁਣ ਤੈਨੂੰ ਕੀ ਦੱਸੀਏ, ਤੇਰੀ ਤਾਂ ਨਵਾਂ ਨਵਾਂ ਵਿਆਹ ਹੋਇਆ ਹਜੇ, ਹੈਂ, ਤੂੰ ਤਾਂ ਤਿਆਰ ਬਰ ਤਿਆਰ ਹੀ ਰੱਖਦਾ ਆਪਣੇ ਘਰ ਵਾਲੀ ਨੂੰ ਵੀ, ਆਪ ਵੀ ਤਿਆਰ ਹੀ ਰਹਿੰਦਾ, ਕਦੀ ਕਿਤੇ ਤੁਰੇ ਹੁੰਦੇ, ਕਦੀ ਕਿਤੇ ਤੁਰੇ ਹੁੰਦੇ ਆ। ਉਹ ਇੱਧਰ ਤਾਂ ਭਰਾਵਾ ਕਿਤੇ ਕਿਤੇ ਜਾਣਾ ਹੁੰਦਾ ਹੁਣ, ਹੈਂ, ਪੁਰਾਣੇ ਹੋ ਗਏ ਆ ਥੋੜ੍ਹੇ ਜਿਹੇ ਯਾਰ, ਨਿਆਣਿਆਂ ਨਿੱਕੇ ਵਾਲੇ ਹੋ ਗਏ ਆ। ਉਹ ਕਿੰਨਾ ਟਾਈਮ ਲੱਗਣਾ ਹੋਰ? ਬੋਲਦੀ ਨਹੀਂ ਤੂੰ। ਅੱਛਾ, ਹਾਲੇ 15 ਮਿੰਟ ਹੋਰ ਲੱਗਣੇ ਆ। ਲੈ ਚੱਕ, 15 ਮਿੰਟ ਹਾਲੇ ਹੋਰ। ਹੁਣ ਕੀ ਰਹਿ ਗਿਆ? ਉਹ ਹੁਣ ਕੀ ਰਹਿ ਗਿਆ? ਬੋਲਦੀ ਨਹੀਂ ਹੈਗੀ। ਅੱਛਾ, ਲੈ ਹੁਣ ਕਹਿੰਦੀ ਆ ਕਿ ਆਪਣੇ ਚਾਰ ਨਿਆਣੇ ਆ, ਚਾਰਾਂ ਵਿੱਚੋਂ ਲਿਜਾਣਾ ਕਿਹੜਾ ਹੈਗਾ? ਉਹ ਯਾਰ, ਇਹ ਵੀ ਹੁਣ ਸਿਲੈਕਟ ਕਰਨੇ ਪਊਗਾ, ਹੈਂ? ਚਾਰਾਂ ਵਿੱਚੋਂ ਤੂੰ ਚਾਰ ਹੀ ਲੈ ਜਾ। ਚਾਰ ਨਹੀਂ ਲਿਜਾਣੇ? ਐਦਾਂ ਕਰਿਓ, ਆਹ ਦੇਖਿਓ ਤਾਂ ਜਰਾ ਕੁ ਮੇਰੇ ਸੂਟ ਦੇ ਨਾਲ ਕਿਹੜਾ ਨਿਆਣਾ ਮੈਚ ਕਰਦਾ ਹੈਗਾ। ਉਹ ਤੁਹਾਡੀ ਓਏ, ਉਹ ਹੁਣ ਨਿਆਣੇ ਵੀ ਮੈਚ ਕਰਕੇ ਨਾਲ ਲਿਜਾਣੇ ਆ। ਆਹ ਤਾਂ ਯਾਰ ਨਵੀਂ ਗੱਲ ਸੁਣੀ ਹੈਗੀ ਆ, ਹੈਂ।
ਉਹ ਛੋਟਾ ਨਿਆਣਾ ਛੋਟਾ ਲੈ ਜਾ ਸਾਰਿਆਂ ਤੋਂ, ਬਾਕੀਆਂ ਨੂੰ ਇੱਥੇ ਬੁੜੀ ਬੁੜੇ ਕੋਲ ਛੱਡ ਜਾਂਦੇ ਆਂ। ਮੈਂ ਵੀ ਇਹੀ ਸੋਚਦੀ ਸੀਗੀ ਵੀ ਛੋਟੇ ਨੂੰ ਨਾਲ ਲੈ ਜਾਂਦੀ ਹਾਂ, ਥੋੜ੍ਹੀ ਮੇਰੀ ਉਮਰ ਵੀ ਘੱਟ ਦਿਸੂਗੀ, ਲੱਗੂਗੀ ਨਹੀਂ ਵੀ ਚਾਰ ਨਿਆਣਿਆਂ ਦੀ ਮਾਂ। ਬਸ ਆਹੀ ਤਾਂ ਵਿੱਚੋਂ ਗੱਲ ਸੀਗੀ, ਹੈਂ। ਹੁਣ ਤਾਂ ਭਰਾਵਾ ਗੱਲਾਂ ਇੱਦਾਂ ਦੀਆਂ ਹੋ ਗਈਆਂ, ਨਿਆਣੇ ਵੀ ਮੈਚ ਕਰਕੇ ਸੂਟਾਂ ਦੇ ਨਾਲ ਤੁਰਨ ਡਈਆਂ ਹੈਗੀਆਂ। ਦੇਖ ਲਓ, ਨਵਾਂ ਹੀ ਕੰਮ ਹੋ ਗਿਆ ਸ਼ੁਰੂ, ਹੈਂ। ਉੱਧਰ 1 ਘੰਟਾ ਰਹਿ ਗਿਆ ਪਾਰਟੀ ਦਾ। ਉਹ 4 ਘੰਟੇ ਦੀ ਕਹਿੰਦਾ ਪਾਰਟੀ ਸੀ, 1 ਘੰਟਾ ਸਾਰਾ ਰਹਿ ਗਿਆ ਹੈਗਾ। ਚੱਲ ਫਟਾਫਟ ਨਿਕਲ ਚੱਲੀਏ, ਇੰਨਾ ਟਾਈਮ ਲਾ ਤਾ ਹੈਗਾ।